ਪਰ ਜਦੋਂ ਅਸੀਂ ਇਹਨੂੰ ਪਿਛੋਕੜ ਵੇਖਦੇ ਆ ਤੇ ਵਿਸਾਖੀ ਦਾ ਜਿਹੜਾ ਪਿਛੋਕੜ ਹੈ, ਵਿਸਾਖੀ ਦਾ ਸੰਬੰਧ ਜਿਹੜਾ ਹੈ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਹੀ ਆਰੰਭ ਹੁੰਦਾ ਹੈ। ਜਦੋਂ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਭਾਵੇਂ ਕਿ ਅਸੀਂ ਇਹਨੂੰ ਮਨਾਉਂਦੇ ਕੱਤੇ ਦੇ ਵਿੱਚ ਹੈ, ਉਹ ਗੱਲ ਵੱਖਰੀ ਹੈ ਇੱਕ। ਤੁਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪੁਸਤਕਾਂ ਪੜ੍ਹੋ, ਤੁਸੀਂ ਗੂਗਲ ਦੇ ਉੱਤੇ ਸਰਚ ਕਰੋ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਦੋਂ ਹੋਇਆ। ਜਿਤਨੇ ਵੀ ਵਿਦਵਾਨ ਨੇ, ਕੇਂਦਰੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ ਉਹ ਪੰਦਰਾਂ ਅਪ੍ਰੈਲ ਸੰਨ ਚੌਦਾਂ ਸੌ ਉਣਹੱਤਰ ਮਿਲਿਆ ਮਿਲੇਗਾ ਤੁਹਾਨੂੰ। ਹਕੀਕਤ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵਿਸਾਖ ਦੇ ਮਹੀਨੇ ਦੇ ਵਿੱਚ ਹੋਇਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖੀ ਦੀ ਨੀਂਹ ਰੱਖੀ ਤੇ ਮਾਨੋ ਸਿੱਖੀ ਦੀ ਸ਼ੁਰੂਆਤ ਜਿਹੜੀ ਹੈ ਉਹ ਵਿਸਾਖੀ ਦੇ ਮਹੀਨੇ ਤੋਂ ਆਰੰਭ ਹੁੰਦੀ ਹੈ। ਫਿਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਦਾ ਉਧਾਰਨ ਕਰਨ ਵਾਸਤੇ, ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਤੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸਤੰਬਰ ਪੰਦਰਾਂ ਸੌ ਸੱਤ ਦੇ ਵਿੱਚ ਜਗਤ ਦਾ ਉਧਾਰ ਕਰਨ ਵਾਸਤੇ ਘਰੋਂ ਨਿਕਲੇ ਨੇ ਤੇ ਸਤਿਗੁਰ ਮਹਾਰਾਜ ਲਾਹੌਰ, ਤਲਵੰਡੀ, ਤਲਵੰਡੀ ਤੋਂ ਸੈਦਪੁਰ ਹੁੰਦਿਆਂ ਹੋਇਆਂ ਜਦੋਂ ਹਰਿਦੁਆਰ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ ਤੇ ਇਤਿਹਾਸ ਦੱਸਦਾ ਵੀ ਹਰਿਦੁਆਰ ਦੀ ਧਰਤੀ ਦੇ ਉੱਤੇ ਉਸ ਵਕਤ ਵਿਸਾਖੀ ਦਾ ਮੇਲਾ ਲੱਗਾ ਹੋਇਆ ਸੀ। ਕਿਉਂਕਿ ਵਿਸਾਖੀ ਜਿਹੜੀ ਹੈ ਨਾ, ਉਹ ਬਹੁਤ ਬਾਕੀ ਧਰਮਾਂ ਦੇ ਵਿੱਚ ਵੀ ਮਹੱਤਵ ਰੱਖਦੀ ਹੈ ਤੇ ਸਿੱਖੀ ਦੇ ਅੰਦਰ ਵੀ ਮਹੱਤਵ ਰੱਖਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਵਿਸਾਖੀ ਦੇ ਪੁਰਬ ਦੇ ਉੱਤੇ ਹਰਿਦੁਆਰ ਦੀ ਧਰਤੀ ਦੇ ਉੱਤੇ ਪੰਦਰਾਂ ਸੌ ਅੱਠ ਦੇ ਵਿੱਚ ਉਹਨਾਂ ਲੋਕਾਂ ਨੂੰ ਇੱਕ ਗੱਲ ਸਮਝਾਈ ਸੀ, ਜਿਹੜੇ ਲੋਕ ਸੂਰਜ ਨੂੰ ਪਾਣੀ ਦਿੰਦੇ ਸਨ, ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਦਿੰਦੇ ਸਨ ਤੇ ਪੁੱਛਦੇ ਸਨ, ਆਖਦੇ ਸਨ ਕਿ ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦਿੰਦੇ ਹਾਂ। ਸਤਿਗੁਰੂ ਜੀ ਨੇ ਉਸੇ ਹਰਿਦੁਆਰ ਦੀ ਧਰਤੀ ਦੇ ਉੱਤੇ ਉਹਨਾਂ ਦਾ ਭਰਮ ਗੜ੍ਹ ਜਿਹੜਾ ਸੀ ਨਾ ਉਹ ਤੋੜਿਆ ਵੀ ਸੱਜਣੋ, ਤੁਹਾਡਾ ਪਾਣੀ ਉੱਥੇ ਤੱਕ ਕਿਵੇਂ ਪੁੱਜੇਗਾ। ਸਤਿਗੁਰੂ ਜੀ ਨੇ ਉਹਨਾਂ ਨੂੰ ਫੋਕਟ ਕਰਮ ਦੇ ਵਿੱਚੋਂ ਵਰਜਿਆ ਸੀ। ਮਾਨੋ ਸਿੱਖ ਨੂੰ ਵੀ ਇੱਕ ਤਕੀਦ ਕਰ ਦਿੱਤੀ ਵੀ ਤੂੰ ਕਿਸੇ ਕਰਮ ਕਾਂਡ ਵਿੱਚ ਨਹੀਂ ਪੈਣਾ, ਤੂੰ ਪੂਜਾ ਅਕਾਲ ਦੀ ਕਰਨੀ ਹੈ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਅੰਗਦ ਦੇਵ ਮਹਾਰਾਜ ਤੇ ਗੁਰੂ ਅੰਗਦ ਦੇਵ ਮਹਾਰਾਜ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੀਵਨ ਵੇਖਦੇ ਹਾਂ ਤੇ ਉਹਨਾਂ ਦਾ ਪ੍ਰਕਾਸ਼ ਜਿਹੜਾ ਹੈ ਉਹ ਵੀ ਵਿਸਾਖ ਦੇ ਮਹੀਨੇ ਵਿੱਚ ਹੈ।
ਤੇ ਉਹਨਾਂ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੀ ਬਾਉਲੀ ਬਣਾਈ ਸੀ, ਅੱਜ ਵੀ ਤੁਸੀਂ ਦਰਸ਼ਨ ਕਰਦੇ ਹੋਵੋਗੇ, ਉਸ ਬਾਉਲੀ ਦਾ ਨਿਰਮਾਣ ਜਿਹੜਾ ਹੈ ਉਹ ਆਰੰਭ ਕੀਤਾ। ਬਾਉਲੀ ਬਣਾਉਣ ਦੇ ਦੋ ਕਾਰਨ ਸਨ। ਇੱਕ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੇ ਉੱਚ ਜਾਤੀ ਦੇ ਲੋਕ ਸਨ, ਉਹਨਾਂ ਲੋਕਾਂ ਨੂੰ ਈਰਖਾ ਸੀ ਗੁਰੂ ਘਰ ਦੇ ਨਾਲ, ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਵੱਲੋਂ ਵਸਾਏ ਹੋਏ ਉਹਨਾਂ ਲੋਕਾਂ ਨੂੰ, ਕਿਉਂਕਿ ਗੁਰੂ ਘਰ ਦੇ ਵਿੱਚ ਤੇ ਕੋਈ ਜਾਤ ਪਾਤ ਪ੍ਰਵਾਨ ਨਹੀਂ ਸੀ, ਇੱਥੇ ਤੇ ਸਾਰਿਆਂ ਨੂੰ ਬਰਾਬਰ ਦਾ ਹੱਕ ਸੀ, ਪਰ ਉਹ ਲੋਕ ਪ੍ਰਵਾਨ ਨਹੀਂ ਸੀ ਕਰਦੇ ਵੀ ਅਸੀਂ ਉੱਚੀ ਜਾਤੀ ਦੇ ਲੋਕ ਆ। ਉਹਨਾਂ ਲੋਕਾਂ ਨੇ ਖੂਹਾਂ ਦੇ ਉੱਤੋਂ ਪਾਣੀ ਨਹੀਂ ਸੀ ਭਰਨ ਦਿੰਦੇ, ਤੇ ਉਹਨਾਂ ਲੋਕਾਂ ਨੇ ਆ ਕੇ ਬੇਨਤੀ ਕੀਤੀ, ਸਤਿਗੁਰ ਦਾਤਾ ਜੀ ਵੀ ਪਾਣੀ ਦੀ ਤੇ ਬਹੁਤ ਜ਼ਰੂਰਤ ਹੈ। ਸਤਿਗੁਰ ਜੀ ਨੇ ਬਾਣੀ ਦੇ ਅੰਦਰ ਵੀ ਕਹਿ ਦਿੱਤਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਤੇ ਪਾਣੀ ਤੇ ਹਰੇਕ ਵਾਸਤੇ ਬੜਾ ਜ਼ਰੂਰੀ ਹੈ। ਤੇ ਹੁਣ ਸਤਿਗੁਰ ਨੂੰ ਉਹ ਬੇਨਤੀ ਕਰਦੇ ਵੀ ਸਤਿਗੁਰ ਪਾਣੀ ਦੀ ਸਮੱਸਿਆ ਕਿਵੇਂ ਹੱਲ ਕਰੀਏ, ਇਹ ਲੋਕ ਸਾਨੂੰ ਆਪਣੇ ਖੂਹਾਂ ਦੇ ਉੱਤੋਂ ਪਾਣੀ ਨਹੀਂ ਭਰਨ ਦਿੰਦੇ। ਤੇ ਸਤਿਗੁਰ ਜੀ ਕਹਿਣ ਲੱਗੇ ਕੋਈ ਗੱਲ ਨਹੀਂ। ਸਤਿਗੁਰ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਾਉਲੀ ਦਾ ਨਿਰਮਾਣ ਕੀਤਾ। ਬਾਉਲੀ ਆਪ ਜੀ ਨੇ ਬਹੁਤਿਆਂ ਨੇ ਦਰਸ਼ਨ ਕੀਤਾ ਹੋਵੇਗਾ। ਖੂਹ ਦਾ ਥੋੜਾ ਜਿਹਾ ਵੱਡਾ ਰੂਪ ਹੁੰਦਾ ਹੈ, ਖੂਹ ਦੇ ਵਿੱਚੋਂ ਪਾਣੀ ਕਿਸੇ ਚੀਜ਼ ਦੇ ਨਾਲ ਕੱਢਿਆ ਜਾਂਦਾ ਹੈ, ਪਰ ਬਾਉਲੀ ਦੇ ਵਿੱਚ ਥੱਲੇ ਜਾਣ ਵਾਸਤੇ ਪੌੜੀਆਂ ਲਾ ਦਿੱਤੀਆਂ ਜਾਂਦੀਆਂ ਨੇ, ਉਹ ਬਾਉਲੀ ਕਹਿੰਦੇ ਨੇ ਉਹਨੂੰ। ਹੁਣ ਜਦੋਂ ਉਹਦਾ ਨਿਰਮਾਣ ਹੋ ਰਿਹਾ ਸੀ ਨਾ, ਤੇ ਨਿਰਮਾਣ ਕਰਨ ਵਾਲੇ ਕਾਰੀਗਰ ਨੇ ਉਹਦਾ ਨਿਰਮਾਣ ਤੇ ਕਰ ਦਿੱਤਾ, ਥੱਲੇ ਤੱਕ ਪੁੱਟ ਦਿੱਤੀ। ਹੁਣ ਥੱਲੇ ਕੜ ਆ ਗਿਆ। ਕੜ ਦਾ ਮਤਲਬ ਹੁੰਦਾ ਕੋਈ ਪੱਥਰ ਆ ਜਾਣਾ ਜਾਂ ਜਿਹੜੀ ਮਿੱਟੀ ਹੈ ਉਹ ਸਖਤ ਆ ਜਾਣੀ ਹੈ। ਤੇ ਜਿਹੜੇ ਕਾਰੀਗਰ ਹੁੰਦੇ ਸੀ ਉਹਨਾਂ ਨੂੰ ਪਤਾ ਹੁੰਦਾ ਸੀ, ਅੱਜ ਵੀ ਤੁਸੀਂ ਬੋਰ ਕਰਦੇ ਹੋ, ਪਹਿਲਾਂ ਸਖਤ ਮਿੱਟੀ ਆਉਂਦੀ ਹੈ, ਜਦੋਂ ਉਹ ਸਖਤ ਮਿੱਟੀ ਟੁੱਟ ਜਾਂਦੀ ਹੈ ਤੇ ਥੱਲੇ ਫਿਰ ਰੇਤਲੀ ਤੇ ਪਾਣੀ ਹੁੰਦਾ ਹੈ। ਇਸੇ ਤਰ੍ਹਾਂ ਉਹ ਕਾਰੀਗਰ ਵੀ ਅੰਦਾਜ਼ਾ ਲਾ ਲੈਂਦੇ ਨੇ ਵੀ ਹੁਣ ਇਹਦੇ ਥੱਲੋਂ ਪਾਣੀ ਆਵੇਗਾ, ਹੁਣ ਸਖਤ ਜਗ੍ਹਾ ਆ ਗਈ, ਉਹਨੂੰ ਕੜ ਕਹਿੰਦੇ ਨੇ। ਉਸ ਕਾਰੀਗਰ ਨੇ ਸਤਿਗੁਰੂ ਨੂੰ ਬੇਨਤੀ ਕੀਤੀ ਵੀ ਸਤਿਗੁਰੂ ਹੁਣ ਕੜ ਆ ਗਿਆ ਤੇ ਵਿੱਚ ਜਾ ਕੇ ਉਸ ਕੜ ਨੂੰ ਤੋੜਨਾ ਪਏਗਾ, ਉਸ ਕੜ ਨੂੰ ਤੋੜਨਾ ਪਏਗਾ, ਪਰ ਜਿਹੜਾ ਅੰਦਰ ਜਾ ਕੇ ਉਸ ਕੜ ਨੂੰ ਤੋੜੇਗਾ ਨਾ, ਤੇ ਪਾਣੀ ਇੰਨੀ ਵੇਗ ਦੇ ਨਾਲ ਉੱਪਰ ਨੂੰ ਆਏਗਾ ਤੇ ਉਹ ਪਾਣੀ ਵਿੱਚ ਡੁੱਬ ਸਕਦਾ ਹੈ। ਉਸ ਵਕਤ ਇੱਕ ਗੁਰੂ ਕਾ ਸਿੱਖ ਮਾਣਕ ਚੰਦ, ਉਹਨੇ ਬੇਨਤੀ ਕੀਤੀ, ਸਤਿਗੁਰੂ ਮੈਂ ਇਹ ਕੰਮ ਕਰਾਂਗਾ। ਉਹ ਮਾਣਕ ਚੰਦ ਥੱਲੇ ਗਿਆ ਹਥੌੜਾ ਲੈ ਕੇ, ਹਥੌੜੇ ਦੇ ਨਾਲ ਉਹਨੇ ਸੱਟਾਂ ਮਾਰੀਆਂ, ਉਹ ਜਿਹੜੀ ਸਖਤ ਮਿੱਟੀ ਸੀ ਉਸ ਨੂੰ ਤੋੜਿਆ ਤੇ ਉਸ ਕਾਰੀਗਰ ਦੇ ਸਮਝਣ ਦੇ ਮੁਤਾਬਕ ਉਵੇਂ ਹੀ ਹੋਇਆ ਕਿ ਪਾਣੀ ਬਹੁਤ ਥੱਲਿਓਂ ਤੇਜ਼ੀ ਦੇ ਨਾਲ ਉੱਪਰ ਨੂੰ ਆਇਆ। ਵੇਖਦਿਆਂ ਵੇਖਦਿਆਂ ਉਹ ਬੌਲੀ ਜਿਹੜੀ ਸੀ ਉਹ ਪਾਣੀ ਦੇ ਨਾਲ ਭਰ ਗਈ ਤੇ ਉਹ ਮਾਣਕ ਚੰਦ ਥੱਲੇ ਜਿਹੜਾ ਸੀ ਉਹ ਰਹਿ ਗਿਆ। ਉਸ ਮਾਣਕ ਚੰਦ ਦੀ ਮਾਂ ਉਹ ਭੱਜੀ ਭੱਜੀ ਆਈ ਤੇ ਸਾਰਿਆਂ ਨੂੰ ਪਰੇ ਕਰਕੇ ਤੇ ਸਤਿਗੁਰ ਨੂੰ ਆਖਣ ਲੱਗੀ ਵੀ ਸਤਿਗੁਰੂ, ਮੇਰਾ ਪੁੱਤ ਪਾਣੀ ਵਿੱਚ ਡੁੱਬ ਗਿਆ। ਸਤਿਗੁਰ ਕਹਿਣ ਲੱਗੇ, ਤੇਰੇ ਪੁੱਤ ਦਾ ਕੀ ਨਾਮ ਹੈ? ਮਾਂ ਕਹਿਣ ਲੱਗੀ, ਮਾਣਕ। ਤੇ ਸਤਿਗੁਰ ਕਹਿਣ ਲੱਗੇ ਵੀ ਮਾਣਕ ਨਹੀਂ ਪਾਣੀ ਵਿੱਚ ਡੁੱਬਦਾ। ਉਸੇ ਵਕਤ ਉਹ ਮਾਣਕ ਚੰਦ ਵੀ ਉੱਪਰ ਆ ਗਿਆ ਤੇ ਸਿੱਖਾਂ ਨੇ ਉਹਨੂੰ ਕਿਸੇ ਤਰੀਕੇ ਦੇ ਨਾਲ ਬਾਹਰ ਕੱਢਿਆ, ਉਹਦੇ ਪੇਟ ਵਿੱਚ ਜੋ ਪਾਣੀ ਗਿਆ ਸੀ ਉਸ ਨੂੰ ਉਪਚਾਰ ਕਰਕੇ ਕੱਢ ਦਿੱਤਾ ਤੇ ਮਾਣਕ ਚੰਦ ਜਿਹੜਾ ਸੀ ਨਾ ਉਹ ਰਾਜੀ ਬਾਜੀ ਬਿਲਕੁਲ ਹੋ ਗਿਆ। ਜਿੱਦਣ ਇਹ ਘੜ ਤੋੜਿਆ ਸੀ ਨਾ, ਉਸ ਦਿਨ ਇਹ ਵਿਸਾਖੀ ਦਾ ਪੁਰਬ ਸੀਗਾ। ਵਿਸਾਖੀ ਜਿਹੜੀ ਹੈ ਨਾ ਉਹ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਤੋਂ ਹੀ ਮਨਾਉਣੀ ਸ਼ੁਰੂ ਹੋ ਗਈ ਸੀ। ਇੱਕ ਗੁਰੂ ਕਾ ਸਿੱਖ ਬੜਾ ਪਿਆਰਾ ਸੀ, ਉਹਦਾ ਨਾਮ ਸੀ ਪਾਰੋ ਜੁਲਕੋ, ਜਿਹਨੂੰ ਪਾਰੋ ਪਰਮਹੰਸ ਵੀ ਆਖਿਆ ਜਾਂਦਾ। ਗੁਰੂ ਪਾਤਸ਼ਾਹ ਨੇ ਨਾਮ ਦਿੱਤਾ ਸੀ ਪਰਮਹੰਸ ਦਾ। ਉਹਨੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੂੰ ਬੇਨਤੀ ਕੀਤੀ ਵੀ ਸਤਿਗੁਰੂ ਦਾਤਾ ਜੀ, ਹੁਣ ਸਿੱਖੀ ਬਹੁਤ ਦੂਰ ਦਰਾਡੇ ਤੱਕ ਫੈਲ ਚੁੱਕੀ ਹੈ ਤੇ ਸਿੱਖ ਸੰਗਤਾਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ ਤੇ ਤੁਸੀਂ ਕਈ ਵਾਰ ਪ੍ਰਚਾਰ ਕਰਨ ਵਾਸਤੇ ਅੱਗੇ ਪਿੱਛੇ ਗਏ ਹੁੰਦੇ ਹੋ ਤੇ ਜਿਹੜੀਆਂ ਦੂਰ ਦਰਾਡਿਓਂ ਸਿੱਖਾਂ ਆਉਂਦੇ ਨੇ ਉਹ ਸਿੱਖ ਤੁਹਾਡੇ ਦਰਸ਼ਨ ਕਰਨ ਤੋਂ ਬਗੈਰ ਚਲੇ ਜਾਂਦੇ ਨੇ, ਤੁਹਾਡੇ ਬਚਨ ਸੁਣੇ ਤੋਂ ਬਗੈਰ ਚਲੇ ਜਾਂਦੇ ਨੇ। ਕਿਰਪਾ ਕਰੋ ਵੀ ਤੁਸੀਂ ਇੱਕ ਦਿਨ ਇਹੋ ਜਿਹਾ ਮੁਕਰਰ ਕਰੋ ਜਿਸ ਦਿਨ ਤੁਸੀਂ ਵੀ ਆਪਣੇ ਕੇਂਦਰੀ ਸਥਾਨ ਦੇ ਉੱਤੇ ਹੋਵੋ ਤੇ ਸਿੱਖ ਸੰਗਤਾਂ ਉੱਥੇ ਆ ਕੇ ਤੁਹਾਡੇ ਦਰਸ਼ਨ ਕਰ ਸਕਣ, ਤੁਹਾਡੇ ਸ਼ਬਦ ਜਿਹੜੇ ਉਪਦੇਸ਼ ਰੂਪੀ ਨੇ ਉਹ ਸੁਣ ਸਕਣ। ਸਤਿਗੁਰੂ ਜੀ ਨੇ ਉਸ ਪਾਰੋ ਪਰਮਹੰਸ ਦੇ ਬੇਨਤੀ ਕਰਨ ਦੇ ਉੱਤੇ ਇਹ ਵਿਸਾਖੀ ਦਾ ਦਿਨ ਚੁਣਿਆ ਵੀ ਇਸ ਦਿਨ ਇਹ ਵਿਸਾਖੀ ਮਨਾਇਆ ਜਾਇਆ ਕਰੇਗੀ ਤੇ ਸਤਿਗੁਰੂ ਉਪਦੇਸ਼ ਦਿਆ ਕਰਨਗੇ। ਇਹ ਗੁਰੂ ਅਮਰਦਾਸ ਮਹਾਰਾਜ ਤੋਂ ਵਿਸਾਖੀ ਜਿਹੜੀ ਸੀ ਉਹ ਆਰੰਭ ਹੋ ਗਈ। ਇਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਜਿਹੜਾ ਹੈ ਉਹ ਵੀ ਵਿਸਾਖੀ ਵਾਲੇ ਦਿਨ ਹੀ ਜਾਂ ਵਿਸਾਖੀ ਦੇ ਮਹੀਨੇ, ਕਿਉਂਕਿ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਯਾਨੀ ਕਿ ਵਿਸਾਖੀ ਵਾਲੇ ਮਹੀਨੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਫਿਰ ਅੱਗੇ ਆਪਾਂ ਸਮੇਂ ਦੇ ਮੁਤਾਬਕ ਨੌਵੇਂ ਪਾਤਸ਼ਾਹ ਦਾ ਪ੍ਰਕਾਸ਼ ਵੀ ਜਿਹੜਾ ਹੈ ਉਹ ਇੱਕ ਅਪ੍ਰੈਲ ਸੰਨ ਸੋਲਾਂ ਸੌ ਇੱਕੀ ਦਾ ਹੈ, ਯਾਨੀ ਕਿ ਅਪ੍ਰੈਲ ਦੇ ਮਹੀਨੇ ਹੀ ਨੌਵੇਂ ਪਾਤਸ਼ਾਹ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰਕਾਸ਼ ਵੀ ਇਹ ਵਿਸਾਖੀ ਦੇ ਮਹੀਨੇ ਦੇ ਵਿੱਚ ਹੈ। ਇਸ ਤੋਂ ਇਲਾਵਾ ਅੱਠਵੇਂ ਗੁਰਦੇਵ ਧੰਨ ਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਜਦੋਂ ਜੋਤੀ ਜੋਤ ਸਮਾਏ ਸਨ, ਉਸ ਵਕਤ ਵੀ ਇਹ ਵਿਸਾਖੀ ਦਾ ਦਿਨ ਸੀ, ਤੀਹ ਮਾਰਚ ਸੰਨ ਸੋਲਾਂ ਸੌ ਚੌਂਹਠ ਨੂੰ, ਜਦੋਂ ਧੰਨ ਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਏ ਸੀ ਤੇ ਉਹਨਾਂ ਨੇ ਇੱਕ ਮਾਨੋ ਪ੍ਰੀਖਿਆ ਪਾਈ ਸੀ ਵੀ ਬਾਬਾ ਵਸੇ ਗ੍ਰਾਮ ਬਕਾਲੇ, ਕਿਉਂਕਿ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਟਨਾ ਸਾਹਿਬ ਦੀ ਧਰਤੀ ਤੋਂ ਹੁੰਦਿਆਂ ਹੋਇਆਂ ਦਿੱਲੀ ਦੇ ਵਿੱਚ ਇੱਕੀ ਮਾਰਚ ਸੰਨ ਸੋਲਾਂ ਸੌ ਚੌਂਹਠ ਨੂੰ ਅੱਠਵੇਂ ਪਾਤਸ਼ਾਹ ਨੂੰ ਮਿਲਦੇ ਨੇ। ਇਹ ਉਹਨਾਂ ਦੀ ਪਹਿਲੀ ਤੇ ਆਖਰੀ ਮੁਲਾਕਾਤ ਸੀ, ਕਿਉਂਕਿ ਅਗਲੇ ਦਿਨ ਹੀ ਗੁਰੂ ਤੇਗ ਬਹਾਦਰ ਮਹਾਰਾਜ ਉਦੋਂ ਸਿੱਖ ਦੇ ਰੂਪ ਦੇ ਵਿੱਚ ਨੇ ਤੇ ਉਹ ਪੰਜਾਬ ਵਾਲੀ ਪਾਸੇ ਨੂੰ ਆ ਜਾਂਦੇ ਨੇ। ਮਗਰੋਂ ਨੌ ਦਿਨਾਂ ਬਾਅਦ ਅੱਠਵੇਂ ਗੁਰਦੇਵ ਜੋਤੀ ਜੋਤ ਸਮਾ ਜਾਂਦੇ ਨੇ, ਇਹ ਕਹਿ ਕੇ ਬਚਨ ਉਚਾਰ ਕੇ ਕਿ ਬਾਬਾ ਵਸੇ ਗ੍ਰਾਮ ਬਕਾਲੇ। ਤੇ ਉਹ ਦਿਨ ਵੀ ਵਿਸਾਖੀ ਦਾ ਦਿਨ ਸੀ, ਤੀਹ ਮਾਰਚ ਸੰਨ ਸੋਲਾਂ ਸੌ ਚੌਂਹਠ ਦਾ।